ਮੈਂ ਅਕਸਰ ਬੇਨਤੀ ਕਰਦੀ ਹੁੰਨੀ ਆ ਕਿ ਜਦੋਂ ਪਿਤਾ ਆਪਣੀ ਧੀ ਦਾ ਵਿਆਹ ਕਰਦਾ ਨਾ, ਉਹ ਧੀ ਦੇ ਲਈ ਵਰ ਚੁਣਦਾ ਹੈ ਤੇ ਬੜੀ ਪੜਤਾਲ ਕਰਨ ਮਗਰੋਂ ਚੁਣਿਆ ਜਾਂਦਾ ਵਰ ਨੂੰ। ਇਹ ਨਹੀਂ ਕਿ ਕੋਈ ਇਦਾਂ ਹੀ ਆਪਣੀ ਧੀ ਦਾ ਰਿਸ਼ਤਾ ਕਰ ਦਿੰਦਾ ਹੈ, ਯਤਨ ਕਰਦਾ ਵੀ ਮੈਂ ਸਾਰੀਆਂ ਗੱਲਾਂ ਆਲੇ ਦੁਆਲੇ ਤੋਂ ਵੀ ਪੁੱਛ ਪੜਤਾਲ ਹੁੰਦੀ ਆ। ਹੁਣ ਜਿਹਦਾ ਪੱਲਾ ਪਿਤਾ ਜੀ ਫੜਾ ਦੇਣ, ਜਿਹਦੇ ਲੜ ਪਿਤਾ ਜੀ ਲਾ ਦੇਣ, ਤੇ ਸੁਭਾਵਿਕ ਗੱਲ ਹੈ ਕਿ ਵਫਾਦਾਰੀ ਵੀ ਨਿਭਾਉਣੀ ਚਾਹੀਦੀ ਆ। ਤੇ ਜੇ ਧੀ ਉਹਦਾ ਪੱਲਾ ਹੀ ਛੱਡ ਦੇਵੇ ਜਿਹਦੇ ਲੜ ਪਿਤਾ ਜੀ ਨੇ ਲਾਇਆ ਹੋਵੇ, ਕਿਸੇ ਹੋਰ ਦੇ ਘਰ ਚਲੀ ਜਾਵੇ, ਸਮਾਜ ਵਿੱਚ ਉਹਨੂੰ ਇੱਜ਼ਤ ਮਾਣ ਸਤਿਕਾਰ ਨਹੀਂ ਮਿਲਦਾ। ਜੇ ਵੀਰ ਇਦਾਂ ਕਰੇ, ਜਿਹਦੇ ਲੜ ਪਰਿਵਾਰ ਨੇ ਲਾਇਆ ਉਹਦਾ ਘਰ ਛੱਡ ਕੇ ਕਿਸੇ ਹੋਰ ਦੇ ਘਰ ਜਾਵੇ, ਉਹਨੂੰ ਵੀ ਇੱਜ਼ਤ ਮਾਣ ਸਤਿਕਾਰ ਨਹੀਂ ਮਿਲਦਾ। ਇਸੇ ਤਰ੍ਹਾਂ ਧਰਮ ਦੀ ਦੁਨੀਆ ਦੇ ਵਿੱਚ ਸਾਡੇ ਪਿਤਾ ਜੀ ਕੌਣ ਨੇ ਜੀ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਹੁਣ ਸਾਡੇ ਪਿਤਾ ਜੀ ਨੇ ਵੀ ਪੱਲਾ ਫੜਾ ਦਿੱਤਾ, ਲੜ ਲਾਇਆ ਹੈ ਨਾ। ਆਪਾਂ ਸਾਰੇ ਜੀਵ ਇਸ ਤਰ੍ਹਾਂ ਬੈਠੇ ਹਾਂ, ਸੰਗਤ ਵਿੱਚ ਕੋਈ ਮਰਦ ਔਰਤ ਨਹੀਂ ਹੁੰਦਾ। ਕਿੰਨਾ ਦਾ ਪੱਲਾ ਫੜਾਇਆ, ਕਿੰਨਾ ਦੇ ਲੜ ਲਾਇਆ ਜੀ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਹੁਣ ਜਿਹਦੇ ਲੜ ਪਿਤਾ ਜੀ ਨੇ ਲਾ ਦਿੱਤਾ, ਦੁਨਿਆਵੀ ਪਿਤਾ ਜਦੋਂ ਵਰ ਲੱਭਦਾ ਨਾ, ਉਹ ਤੋਂ ਭੁੱਲ ਹੋ ਸਕਦੀ ਆ, ਹੋ ਸਕਦਾ ਉਹਨੇ ਪੜਤਾਲ ਕੀਤੀ ਹੋਵੇ ਪਰ ਕੁਝ ਗੱਲਾਂ ਦਾ ਉਹਨੂੰ ਨਾ ਪਤਾ ਲੱਗਿਆ ਹੋਵੇ, ਪਰ ਧਰਮ ਦੇ ਪਿਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤਾਂ ਭੁਲੇਖਾ ਨਹੀਂ ਨਾ ਲੱਗ ਸਕਦਾ। ਪੂਰੀ ਜਾਂਚ ਪੜਤਾਲ ਤੋਂ ਬਾਅਦ ਸੱਚੀ ਬਾਣੀ ਨੂੰ ਇਕੱਤਰ ਕਰਕੇ 10ਵੇਂ ਜਾਮੇ ਵਿੱਚ 9ਵੇਂ ਪਾਤਸ਼ਾਹ ਜੀ ਦੀ ਬਾਣੀ ਦਰਜ ਕੀਤੀ। ਪੰਜਵੇਂ ਜਾਮੇ ਦੇ ਵਿੱਚ ਭਗਤ ਸਹਿਬਾਨ, ਭੱਟ ਸਹਿਬਾਨਾਂ ਦੀ ਬਾਣੀ ਨੂੰ ਇਕੱਤਰ ਕੀਤਾ। ਪੋਥੀਆਂ ਦੇ ਵਿੱਚ ਜੋ ਬਾਣੀ ਸੀ ਸਰੂਪ ਤਿਆਰ ਕੀਤਾ। ਹੁਣ ਪਿਤਾ ਗੁਰੂ ਪਿਤਾ ਜੀ ਤੋਂ ਤਾਂ ਨਹੀਂ ਭੁੱਲ ਹੋ ਸਕਦੀ। ਸਤਿਗੁਰੂ ਜੀ ਨੇ ਸਾਨੂੰ ਸੱਚੀ ਬਾਣੀ ਦਾ ਪੱਲਾ ਫੜਾ ਦਿੱਤਾ, ਲੜ ਲਾ ਦਿੱਤਾ। ਹੁਣ ਸਾਡਾ ਵੀ ਫਰਜ਼ ਹੈ ਵੀ ਵਫਾਦਾਰੀ ਨਿਭਾਈਏ, ਜਿਹਦੇ ਲੜ ਗੁਰਦੇਵ ਪਿਤਾ ਜੀ ਨੇ ਲਾਇਆ ਹੈ ਨਾ, ਉਹਦਾ ਪੱਲਾ ਨਾ ਛੱਡੀਏ। ਤੇ ਜੇ ਛੱਡ ਕੇ ਕੋਈ ਮਨੁੱਖ ਕਿਸੇ ਹੋਰ ਵੱਲ ਜਾਵੇ, ਗੁਰੂ ਪਿਤਾ ਜੀ ਕਹਿੰਦੇ ਡੁੱਬ ਜਾਓਗੇ। ਉਹ ਡੁੱਬ ਜਾਣਗੇ ਜਿਨ੍ਹਾਂ ਨੇ ਪੱਲਾ ਛੱਡ ਦਿੱਤਾ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰੇ ਆ ਡੁੱਬ ਜਾਂਦੇ ਨੇ। ਸੋ ਆਪਾਂ ਡੁੱਬਣ ਵਾਲਿਆਂ ਵਿੱਚ ਨਹੀਂ ਆਉਣਾ। ਜਿਹੜੇ ਪਾਰ ਹੋ ਗਏ ਨਾ, ਤਰ ਗਏ ਸੰਸਾਰ ਸਮੁੰਦਰ ਨੂੰ, ਆਪਾਂ ਉਹਨਾਂ ਦੀ ਕਤਾਰ ਵਿੱਚ ਆਉਣਾ। ਤੇ ਉਹ ਕਦੋਂ ਆਵਾਂਗੇ? ਕਦੋਂ ਆਵਾਂਗੇ ਜੀ? ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਅਪਣਾ ਲਵਾਂਗੇ। ਪ੍ਰਕਾਸ਼ ਪੁਰਬ ਮਨਾ ਰਹੇ ਆ ਨਾ, ਜਿਸ ਦਿਨ ਗੁਰੂ ਜੀ ਦੀ ਗੱਲ ਵੀ ਮੰਨਣ ਲੱਗ ਗਏ, ਫਿਰ ਤਰਨ ਵਾਲਿਆਂ ਦੀ ਲਾਈਨ ਵਿੱਚ ਆਵਾਂਗੇ, ਫਿਰ ਪਾਰ ਹੋ ਜਾਵਾਂਗੇ। ਕਿਉਂਕਿ ਜਦੋਂ gurbani ਪੜ੍ਹਦੇ ਆ ਨਾ, gurbani ਸਾਨੂੰ ਜਿਉਣਾ ਸਿਖਾਉਂਦੀ ਆ। ਜਿਸ gurbani ਦੇ ਲੜ ਸਾਨੂੰ ਲਾਇਆ, gurbani ਬਾਰੇ ਆਪਾਂ ਕਹਿ ਸਕਦੇ ਹਾਂ ਵੀ gurbani ਜੀਵਨ ਜਾਂਚ ਹੈ, ਜਿਉਣ ਦਾ ਚੱਜ ਦੱਸਦੀ ਆ। ਹਰ ਇੱਕ ਕੰਮ ਕਰਨ ਦਾ ਕੋਈ ਨਾ ਕੋਈ ਤਰੀਕਾ ਹੁੰਦਾ ਹੈ, ਕੋਈ ਨਿਜ਼ਮ ਹੁੰਦਾ ਹੈ, ਜਿਹਦੇ ਨਾਲ ਉਹ ਕੰਮ ਸੁਖਾਲੇ ਢੰਗ ਨਾਲ ਵੀ ਹੋ ਜਾਂਦਾ ਹੈ, ਸੌਖੇ ਢੰਗ ਨਾਲ, ਤੇ ਸੁਖਦਾਇਕ ਵੀ ਹੁੰਦਾ ਹੈ। ਜਿਵੇਂ ਮੇਰੀਆਂ ਮਾਤਾਵਾਂ ਭੈਣਾਂ ਪ੍ਰਸ਼ਾਦਾ ਜਦੋਂ ਬਣਾਉਂਦੀਆਂ ਨੇ ਨਾ, ਇੱਕ ਨਿਜ਼ਮ ਦੇ ਨਾਲ ਬਣਾਉਂਦੀਆਂ ਨੇ। ਪਤਾ ਹੁੰਦਾ ਵੀ ਜਦੋਂ ਆਟਾ ਗੁੰਨਣਾ ਕਿੰਨਾ ਪਾਣੀ ਪਾਉਣਾ, ਜੇ ਜ਼ਿਆਦਾ ਪਾਤਾ ਫਿਰ ਵੀ ਗੱਲ ਨਹੀਂ ਬਣਨੀ, ਜੇ ਘੱਟ ਪਾਤਾ ਫਿਰ ਵੀ ਗੱਲ ਨਹੀਂ ਬਣਨੀ। ਕਿੰਨਾ ਪੜੇਥਣ ਲਾਉਣਾ, ਕਿੰਨਾ ਸੇਕ ਲਵਾਉਣਾ। ਜਦੋਂ ਆਪਾਂ ਤਵੇ ਤੇ ਪ੍ਰਸ਼ਾਦਾ ਪਾਉਂਦੇ ਆ, ਕਦੋਂ ਉਹਨੂੰ ਆਪਾਂ ਪਾਸਾ ਉਹਦਾ ਪਲਟਣਾ, ਸਾਰਾ ਆਪਾਂ ਨੂੰ ਖਿਆਲ ਹੁੰਦਾ ਹੈ। ਸਬਜ਼ੀ ਬਣਾਉਂਦੇ ਆ, ਉਹਦਾ ਵੀ ਇੱਕ ਨਿਜ਼ਮ ਹੈ, ਕਿਵੇਂ ਤੜਕਾ ਲਾਉਣਾ। ਜੇ ਜ਼ਿਆਦਾ ਸੇਕ ਲਵਾਤਾ ਫਿਰ ਵੀ ਗੱਲ ਨਹੀਂ ਬਣਨੀ, ਜੇ ਘੱਟ ਲਵਾਇਆ ਫਿਰ ਵੀ ਗੱਲ ਨਹੀਂ ਬਣਨੀ। ਵੀਰ ਜਦੋਂ ਖੇਤਾਂ ਵਿੱਚ ਕੰਮ ਕਰਦੇ ਨੇ, ਇੱਕ ਤਰੀਕੇ ਦੇ ਨਾਲ ਕਰਦੇ ਨੇ। ਉਹਨਾਂ ਨੂੰ ਪਤਾ ਕਿੰਨਾ ਪਾਣੀ ਲਾਉਣਾ, ਕਿੰਨਾ ਨਹੀਂ ਲਾਉਣਾ, ਕਦੋਂ ਫਸਲ ਬੀਜਣੀ, ਇੱਕ ਨਿਜ਼ਮ ਹੈ ਨਾ। ਇਸੇ ਤਰ੍ਹਾਂ ਜ਼ਿੰਦਗੀ ਜਿਉਣ ਦਾ ਵੀ ਇੱਕ ਨਿਜ਼ਮ ਹੈ। ਇਹ ਜਾਂਚ ਸਾਨੂੰ ਗੁਰੂ ਪਿਤਾ ਜੀ gurbani ਸਿਖਾਉਂਦੀ ਆ, ਜਿਨ੍ਹਾਂ ਬਾਰੇ ਆਪਾਂ ਰੋਜ਼ ਪੜ੍ਹਦੇ ਆ, ਬਾਣੀ ਗੁਰੂ, ਗੁਰੂ ਹੈ ਬਾਣੀ, ਗੁਰੂ ਬਾਣੀ ਆ ਨਾ, ਬਾਣੀ ਹੀ ਗੁਰੂ ਹੈ ਤੇ ਗੁਰੂ ਹੀ ਬਾਣੀ ਹੈ। ਜੀਵਨ ਜਾਂਚ ਸਿਖਾਈ ਜਾਂਦੀ ਹੈ ਇੱਥੇ। ਨਹੀਂ ਤੇ ਤੁਸੀਂ ਵੇਖੋ ਅੱਜ ਸੰਸਾਰ ਦੇ ਵਿੱਚ ਨਾ ਮਨੁੱਖ ਨੇ ਪੈਦਾ ਬੜਾ ਕੁਝ ਕੀਤਾ, ਬਹੁਤ ਕੁਝ ਬਣਾ ਲਿਆ, ਬਹੁਤ ਬਹੁਤ ਕੁਝ ਪੈਦਾ ਕਰ ਲਿਆ। ਕੀ ਪਰੇਸ਼ਾਨੀਆਂ, ਡਿਪਰੈਸ਼ਨ ਘਟ ਗਿਆ ਜੀ? ਦੌੜ ਭੱਜ ਜਿੱਥੇ ਵਧੀ ਆ ਨਾ, ਉੱਥੇ ਡਿਪਰੈਸ਼ਨ ਵੀ ਵੱਧ ਰਿਹਾ ਹੈ, ਚਿੰਤਾਵਾਂ ਵੀ ਵੱਧ ਰਹੀਆਂ ਨੇ। ਕਮੀ ਇਹ ਨਹੀਂ ਕਿ ਸਾਡੇ ਕੋਲ ਕਿਸੇ ਪਦਾਰਥ ਦੀ ਕਮੀ ਆ, ਪਦਾਰਥ ਬੜੇ ਨੇ ਸਾਡੇ ਕੋਲ, ਬੜਾ ਕੁਝ ਬਣਾ ਲਿਆ, ਬੜਾ ਕੁਝ ਪੈਦਾ ਕਰ ਲਿਆ। ਕਮੀ ਕਾਹਦੀ ਆ ਜੀ? ਪਦਾਰਥਾਂ ਦੀ ਕਮੀ ਨਹੀਂ, ਕਮੀ ਹੈ ਜੀਵਨ ਜਾਂਚ ਦੀ, ਜਿਉਣਾ ਨਹੀਂ ਆਇਆ, ਪਦਾਰਥਾਂ ਨੂੰ ਵਰਤਣਾ ਨਹੀਂ ਆਇਆ। ਰੁਪਏ ਕਮਾ ਲਏ, ਪਰ ਰੁਪਇਆਂ ਨੂੰ ਕਿਸ ਢੰਗ ਦੇ ਨਾਲ ਵਰਤਣਾ ਹੈ, ਕਿੱਥੇ ਲਾਉਣਾ, ਇਹ ਸਮਝ ਹੀ ਨਹੀਂ ਆਈ। ਕਮੀ ਜੀਵਨ ਜਾਂਚ ਦੀ ਆ। ਤੇ ਜਿਸ ਦਿਨ gurbani ਨਾਲ ਜੁੜ ਕੇ ਜਿਉਣ ਦਾ ਢੰਗ ਸਿੱਖ ਲਿਆ ਨਾ, ਉਸ ਦਿਨ ਗੁਰੂ ਜੀ ਨੇ ਐਸੀ ਜੀਵਨ ਜਾਂਚ ਬਖਸ਼ ਦੇਣੀ ਆ ਕਿ ਹਰ ਕੰਮ ਹੀ ਪਵਿੱਤਰ ਹੋ ਜਾਣਾ, ਸੁੱਚਾ ਹੋ ਜਾਣਾ। gurbani ਨਾਲ ਜੁੜ ਕੇ ਜਿਹੜੇ ਜਿਉਣ ਦਾ ਢੰਗ ਸਿੱਖਦੇ ਆ ਨਾ, ਉਹਨਾਂ ਦਾ ਹਿਰਦਾ ਸੁੱਚਾ ਹੋ ਜਾਂਦਾ ਹੈ, ਉਹਨਾਂ ਦੇ ਨੇਤਰ ਸੁੱਚੇ ਹੋ ਜਾਂਦੇ ਨੇ, ਉਹਨਾਂ ਦੇ ਕੰਨ ਸੁੱਚੇ ਹੁੰਦੇ ਨੇ, ਉਹਨਾਂ ਦੇ ਕੰਮ ਵੀ ਸੁੱਚੇ ਹੋ ਜਾਂਦੇ ਨੇ। ਕਹਿਣ ਦਾ ਭਾਵ ਸਾਰਾ ਸੰਸਾਰ ਹੀ ਸੁੱਚਾ ਹੋ ਜਾਂਦਾ ਹੈ, ਕਿਉਂਕਿ ਇੱਥੇ ਘਾੜਤ ਘੜੀ ਜਾਂਦੀ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਕਰੋ ਕਿਰਪਾ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਘੜੀ ਜਾਂਦੀ ਹੈ ਜਿਹੜੇ ਜੁੜ ਜਾਂਦੇ ਨੇ, ਮੰਨਦੇ ਨੇ gurbani ਦੀ ਗੱਲ। ਹੁਣ ਜਿਸ ਗੁਰੂ ਪਿਤਾ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਨਾ, gurbani ਬਾਰੇ ਕਿਹਾ ਜਾ ਸਕਦਾ ਵੀ gurbani ਜੀਵਨ ਜਾਂਚ ਹੈ, ਜਿਉਣਾ ਸਿਖਾਉਂਦੀ ਹੈ, ਕੀ ਖਾਣਾ ਹੈ, ਕੀ ਨਹੀਂ ਖਾਣਾ, ਕਿੱਦਾਂ ਬੋਲਣਾ ਹੈ, ਕਿੱਦਾਂ ਦੇ ਕੱਪੜੇ ਪਾਉਣੇ ਨੇ, ਕੀ ਸੁਣਨਾ ਹੈ, ਕੀ ਨਹੀਂ ਸੁਣਨਾ, ਕੱਲੀ ਕੱਲੀ ਗੱਲ ਸਮਝਾਈ ਗਈ ਆ। ਪਤਾ ਉਦੋਂ ਲੱਗਣਾ ਜਿੱਦਣ ਆਪਾਂ ਆਪ ਗੁਰੂ ਜੀ ਦੇ ਨੇੜੇ ਹੋ ਕੇ ਬੈਠਾਂਗੇ। ਕੱਲੀ ਕੱਲੀ ਗੱਲ, ਇੱਥੋਂ ਤੱਕ ਮਨ ਵਿੱਚ ਕੋਈ ਸਵਾਲ ਵੀ ਹੋਵੇ ਨਾ, ਪਤਾ ਨਾ ਲੱਗ ਰਿਹਾ ਹੋਵੇ। ਪਹਿਲਾਂ ਵਾਲੇ ਸਮੇਂ ਵਿੱਚ ਤੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਇਹ ਜ਼ਿਕਰ ਵੀ ਮਿਲਦਾ ਵੀ ਸਿੱਖ ਗੁਰੂ ਜੀ ਤੋਂ ਆ ਕੇ ਪੁੱਛ ਵੀ ਲੈਂਦੇ ਸੀ, ਜਿਸ ਗੱਲ ਦਾ ਨਹੀਂ ਸੀ ਪਤਾ ਲੱਗਦਾ। ਅੱਜ ਆਪਣੇ ਵਿੱਚ ਕਮੀ ਆ ਰਹੀ ਹੈ ਵੀ ਆਪਾਂ ਪੁੱਛਦੇ ਨਹੀਂ, ਜਦ ਕਿ ਗੁਰੂ ਜੀ ਤੇ ਇਹ ਵੀ ਸਮਝਾਉਂਦੇ ਨੇ, ਪੁੱਤ ਗੁੱਝੀਆਂ ਗੱਲਾਂ ਵੀ ਕਰ ਲਿਆ ਕਰ। ਕੋਈ ਗੁੱਝੀ ਗੱਲ ਹੈ ਨਾ ਆਪਣੇ ਭੈਣ ਭਰਾ ਨੂੰ ਨਹੀਂ ਦੱਸ ਸਕਦਾ, ਕੋਈ ਕਰ ਬੈਠੇ ਇਦਾਂ ਦਾ ਕੰਮ ਆਪਣੇ ਮਾਤਾ ਪਿਤਾ ਨਾਲ ਨਹੀਂ ਸਾਂਝ ਪਾ ਸਕਦਾ, ਉਹ ਗੁੱਝੀ ਗੱਲ ਆਪਣੇ ਗੁਰੂ ਜੀ ਨੂੰ ਦੱਸਦੇ ਆ ਕੇ। ਗੋਹਜ ਗੱਲ ਜੀ ਕੀ ਕੀਚੈ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ। ਮਨ ਵਿੱਚ ਕੋਈ ਵੀ ਸ਼ੰਕਾ ਹੈ, ਕੋਈ ਸਵਾਲ ਹੈ, ਪਤਾ ਨਹੀਂ ਲੱਗ ਰਿਹਾ ਮੈਂ ਜ਼ਿੰਦਗੀ ਵਿੱਚ ਕੀ ਕਰਾਂ, ਉਹ ਸਵਾਲ ਲੈ ਕੇ ਨਾ ਗੁਰੂ ਦਰਬਾਰ ਵੱਲ ਤੁਰ ਪਿਓ। ਸੱਚ ਕਰਕੇ ਜਾਣਿਓ, ਜੇ ਭਾਵਨਾ ਰੱਖ ਕੇ ਆਉਂਗੇ ਨਾ, ਤੁਹਾਨੂੰ ਜਵਾਬ ਗੁਰੂ ਜੀ ਜ਼ਰੂਰ ਦੇਣਗੇ, ਭਾਵੇਂ ਕੀਰਤਨ ਦੇ ਰੂਪ ਵਿੱਚ ਹੋਵੇ, ਭਾਵੇਂ katha ਦੇ ਰੂਪ ਵਿੱਚ ਹੋਵੇ, ਭਾਵੇਂ ਮੁੱਖ ਵਾਕ ਦੇ ਰੂਪ ਵਿੱਚ ਹੋਵੇ, ਜਵਾਬ ਜ਼ਰੂਰ ਮਿਲੇਗਾ। ਤੇ ਜਿਹੜਾ ਵੀਰ ਕੀਰਤਨ ਕਰ ਰਿਹਾ ਹੈ ਜਾਂ katha ਕਰ ਰਿਹਾ ਹੈ ਜਾਂ ਜੋ ਮੁੱਖ ਵਾਕ ਦੀ ਸੇਵਾ ਨਿਭਾ ਰਿਹਾ ਹੈ, ਉਹਨੂੰ ਪਤਾ ਵੀ ਨਹੀਂ ਹੋਣਾ ਗੁਰੂ ਜੀ ਨੇ ਤੁਹਾਡੇ ਸਵਾਲ ਦਾ ਜਵਾਬ ਦੇ ਦੇਣਾ ਹੈ ਜੋ ਮਨ ਵਿੱਚ ਚੱਲਦਾ ਹੈ। ਸੋ ਜਦੋਂ ਵੀ ਆਪਾਂ ਜੀਵਨ ਵਿੱਚ ਵਿਚਰਦੇ ਹਾਂ ਨਾ, ਬਸ ਗੁਰੂ ਨੂੰ ਮੁੱਖ ਰੱਖ ਕੇ ਚੱਲੀਏ ਤੇ ਜਿਸ ਗੱਲ ਦਾ ਨਹੀਂ ਪਤਾ ਲੱਗਦਾ ਪੁੱਛ ਲਿਆ ਕਰੀਏ ਆ ਕੇ, ਗੁਰੂ ਜੀ ਪੁੱਛ, ਪਤਾ ਨਹੀਂ ਲੱਗ ਰਿਹਾ ਮੈਨੂੰ, ਤੁਸੀਂ ਮੈਨੂੰ ਸੇਧ ਦਿਓ। ਗੁਰੂ ਜੀ ਆਪ ਪ੍ਰੇਰਨਾ ਕਰਦੇ ਨੇ। ਹੁਣ ਦੂਜੇ ਨੰਬਰ ਤੇ ਆਪਾਂ ਕਹਿ ਸਕਦੇ ਹਾਂ।